ਲੋ ਜੀ, ਇੱਕ ਗੱਲ ਮੈਂ ਹੋਰ ਕਹਿ ਰਹੀ ਹਾਂ ਕਿ ਬਹੁਤ ਭੈਣਾਂ ਦੀ ਮੇਰੇ ਕੋਲ ਮੈਸੇਜ ਆਉਂਦੇ ਆ, ਬਹੁਤ ਭੈਣਾਂ ਦੀ ਕਾਲਸ ਆਉਂਦੀਆਂ ਨੇ ਇੰਡੀਆ ਵਿੱਚੋਂ ਕਿ ਦੇਖੋ ਜਿਹੜੇ ਮੈਂ, ਇੱਕ ਮਿੰਟ ਪਹਿਲਾਂ ਮੈਂ ਉਹ ਵੀ ਦਿਖਾ ਦਿੰਦੀ ਹਾਂ। ਮੰਨ ਕੇ ਚੱਲੋ ਇਹ ਵਾਲੇ ਕੱਪ ਹਨਾ, ਇਹ ਵਾਲੇ ਕੱਪ ਹੋ ਗਏ, ਇਹ ਵਾਲੀਆਂ ਬਾਉਲ ਹੋ ਗਈਆਂ, ਸੂਪ ਬਾਉਲ ਹੋ ਗਈਆਂ, ਇਹ ਪਈਆਂ, ਇਹ ਸੇਮ ਬ੍ਰਾਂਡ ਇੱਕ ਹੈ, ਠੀਕ ਹੈ ਜੀ। ਇੱਧਰ ਇਹ ਆ ਗਿਆ ਤੇ ਇੱਧਰ ਇਹ ਆ ਗਿਆ। ਇਹਨਾਂ ਦੀ ਸ਼ਾਈਨਿੰਗ ਔਰ ਇਹਨਾਂ ਦੀ ਕੁਆਲਿਟੀ, ਇੱਕ ਮਿੰਟ ਹੁਣ ਤੇ ਆਹ ਦੇਖੋ, ਉਹਦੇ ਦੇ ਇਹਦੇ ਵਿੱਚ ਨਾ ਕੁਆਲਿਟੀ ਦੇ ਵਿੱਚ ਬਹੁਤ ਫਰਕ ਹੈਗਾ ਤੇ ਰੇਟ ਦਾ ਵੀ ਬਹੁਤ ਜ਼ਿਆਦਾ ਫਰਕ ਹੈ। ਹੁਣ ਦੇਖੋ, ਮੇਰਾ ਨਹੀਂ ਜੀ ਕਰਦਾ, ਮੈਂ ਕੋਈ ਹਜ਼ਾਰਾਂ ਰੁਪਈਆ ਨਹੀਂ ਕੱਢ ਰਹੀ ਹੈਗੀ ਜੀ। ਕਿਆ ਹੋਇਆ, ਕਿਸੇ ਚੀਜ਼ ਦੇ ਵਿੱਚੋਂ ਆਪਾਂ ਨੇ ਸੌ ਰੁਪਈਆ ਕੱਢ ਲਿਆ, ਕਿਸੇ ਚੀਜ਼ ਚੋਂ ਆਪਾਂ ਨੇ ਸੱਠ ਰੁਪਏ ਕੱਢ ਲਏ, ਠੀਕ ਹੈ ਜੀ। ਇਹ ਮੇਰੀ ਵੀ ਮਿਹਨਤ ਹੈ। ਮੈਂ ਵੀ ਦੇਖੋ ਕਿਹੜੇ ਕਿਹੜੇ ਟਾਈਮ ਤੋਂ ਆਪਣੇ ਘਰ ਤੋਂ ਨਿਕਲਦੀ ਹਾਂ, ਕਿਹੜੇ ਕਿਹੜੇ ਟਾਈਮ ਆਪਣੇ ਘਰ ਜਾ ਕੇ ਵੜਦੀ ਹਾਂ, ਫਿਰ ਇੱਥੇ ਇੰਨੀ ਇੰਨੀ ਵੀਡੀਓ ਸ਼ੂਟ ਕਰਨੀ, ਦੇਖੋ ਤੁਹਾਡੇ ਸਾਹਮਣੇ ਬੜਾ ਹਨਾ ਹੋਇਆ। ਚਲੋ ਇਹ ਫਿਰ ਤੁਸੀਂ ਕਹੋਗੇ ਹਨਾ ਕਿ ਆਪਣੇ ਲਈ ਕਰਦੀ ਹਾਂ। ਹਾਂਜੀ, ਇਹ ਮੈਂ ਆਪਣੇ ਲਈ ਕਰਦੀ ਹਾਂ, ਹਰ ਕੋਈ ਕਰਦਾ ਹੈ ਨਾ, ਵੀ ਮੈਨੂੰ ਵੀ ਦੇਖੋ ਕੰਮ ਦੀ ਬੜੀ ਨੀਡ ਹੈ ਤਾਂ ਮੈਂ ਕਰਦੀ ਹਾਂ। ਤੇ ਇਹ ਇਸ ਕਰਕੇ ਥੋੜ੍ਹੇ ਜਿਹੜੇ ਕੱਪ ਆ ਨਾ ਜੀ, ਇਹ ਕੱਪ ਸਿਰਫ ਨਾ ਜੀ ਸਿਰਫ ਸਾਢੇ ਚਾਰ ਸੌ ਸਾਢੇ ਚਾਰ ਸੌ ਰੁਪਏ ਦਾ ਇੱਕ ਜੋੜਾ ਹੈ। ਇਹ ਨਾ ਬਾਹਰ ਮੈਨੇ ਭੇਜੇ ਸੀ ਅੱਜ ਦੋ ਹਜ਼ਾਰ ਇੱਕੀ ਦੇ ਵਿੱਚ, ਪਰ ਉਦੋਂ ਨਾ ਦੋ ਤਿੰਨ ਭੈਣਾਂ ਨੂੰ ਉਹਨਾਂ ਨੇ ਲਾਈਕ ਨਹੀਂ ਕੀਤੇ ਹੈਗੇ। ਕਹਿੰਦੇ ਵੀ ਸਾਨੂੰ ਨਾ ਮਹਿੰਗੇ ਮਹਿੰਗੇ ਹੋਣ ਕੋਈ ਚੱਕਰ ਨਹੀਂ, ਦੋ ਚਾਰ ਸੌ ਰੁਪਏ ਦਾ ਵੀ ਫਰਕ ਨਹੀਂ ਪੈਂਦਾ, ਪਰ ਸਾਨੂੰ ਤਾਂ ਇਹੋ ਜਿਹੇ ਕੱਪ ਭੇਜੋ ਜਿਨ੍ਹਾਂ ਦੇ ਵਿੱਚ ਬਹੁਤ ਜ਼ਿਆਦਾ ਸ਼ਾਈਨਿੰਗ ਹੋਵੇ। ਤੇ ਸਾਡੇ ਇੰਡੀਆ ਦੇ ਵਿੱਚ ਤਾਂ ਬਹੁਤ ਵਧੀਆ ਚੱਲ ਰਹੇ ਨੇ, ਸ਼ਾਈਨਿੰਗ ਹੈਗੀ ਆ, ਪਰ ਇੰਡੀਆ ਦੇ ਲਈ ਠੀਕ ਹੈ, ਇੰਨੇ ਮਾੜੇ ਨਹੀਂ ਹੈਗੇ, ਬਹੁਤ ਹੀ ਪਿਆਰੇ ਹੈ। ਜਿਹੜੇ ਕਈ ਭੈਣ ਭਾਈ ਬਹੁਤ ਥੋੜ੍ਹੀ ਚਾਹ ਪੀਂਦੇ ਨੇ, ਇਹ ਉਹਨਾਂ ਦੇ ਲਈ ਆ। ਹਰ ਇੱਕ ਦੇ ਉੱਪਰ ਅਲੱਗ-ਅਲੱਗ ਫਲਾਰ ਬਣਿਆ ਹੋਏਗਾ, ਕੋਈ ਕਿੱਦਾਂ ਦਾ, ਕੋਈ ਕਿੱਦਾਂ ਦਾ। ਇਸ ਦੇ ਵਿੱਚ ਮੈਂ ਤੁਹਾਨੂੰ ਕੁਆਲਿਟੀ ਮਾੜੀ ਨਹੀਂ ਹੈਗੀ, ਕੁਆਲਿਟੀ ਤਾਂ ਬਹੁਤ ਸੋਹਣੀ ਹੈ, ਬਹੁਤ ਫਾਈਨ ਕੁਆਲਿਟੀ ਹੈ। ਮੈਂ ਤੁਹਾਨੂੰ ਹੋਰ ਵੀ ਡਿਜ਼ਾਈਨ ਦਿਖਾਉਂਗੀ। ਆ ਦੇਖੋ, ਆ ਦੇਖੋ ਗ੍ਰੇ ਕਲਰ ਵਾਲੇ, ਓਨਲੀ ਸਿਰਫ ਸਾਢੇ ਚਾਰ ਸੌ ਰੁਪਏ ਦਾ ਸੈੱਟ, ਛੇ ਪੀਸ ਦਾ ਸੈੱਟ। ਆ ਦੇਖੋ ਛੋਟੇ ਛੋਟੇ ਵਾਈਟ ਹਨਾ, ਤੇ ਪਰ ਆ ਤਾਂ ਬਿਲਕੁਲ ਬਹੁਤ ਜ਼ਿਆਦਾ ਛੋਟੇ ਹੈ ਜਿਹੜੇ ਇਹ ਵਾਲੇ ਪੀਸ ਹੈ। ਇਹ ਜਿਵੇਂ ਕਿ ਕਿਸੇ ਛੋਟੇ ਬੱਚਿਆਂ ਨੂੰ ਆਪਾਂ ਨੇ ਦੇਣੀ ਹੈ ਚਾਹ। ਮੈਂ ਕੱਢ ਕੇ ਵੀ ਦਿਖਾ ਦਿੰਦੀ ਹਾਂ ਪੀਸ। ਆ ਦੇਖੋ, ਇਹ ਬਹੁਤ ਛੋਟੇ ਆ। ਹਾਏ, ਕਈ ਭੈਣਾਂ ਵੀ ਦੇਖੀਆਂ ਮੈਂ, ਦੇਖੋ ਆਪਾਂ ਕਈ ਵਾਰੀ ਕਿਤੇ ਨਾ ਕਿਤੇ ਕਿਸੇ ਘਰਾਂ 'ਚ ਜਾਂਦੇ ਹਾਂ, ਉੱਥੇ ਬਹੁਤ ਜ਼ਿਆਦਾ ਥੋੜ੍ਹੀ ਥੋੜ੍ਹੀ ਚਾਹ ਪੀਂਦੇ ਆ। ਤੇ ਇਹ ਗੱਲ ਹੈ, ਦੇਖੋ ਕੁਆਲਿਟੀ ਦੇ ਹਿਸਾਬ ਨਾਲ ਹੈ ਸਭ ਕੁਝ। ਇੱਧਰ ਜੀ ਆ ਗਈਆਂ ਵਿਨੋਦ ਦੀਆਂ ਪਲੇਟਾਂ, ਗਲਾਸ, ਕੌਲੀਆਂ ਤੇ ਡੋਲੂ।
ਤੁੰਬੇ, ਗੜਵੀਆਂ। ਬਾਕੀ ਇੱਕ ਗੱਲ ਹੋਰ ਹੈ ਜੀ, ਜਿਹੜੀ ਚੀਜ਼ ਨਾ ਮੈਂ ਦਿਖਾ ਰਹੀ ਹੁੰਨੀ ਆ ਨਾ ਤੁਹਾਨੂੰ, ਉਹਦੇ 'ਚ ਤਾਂ ਤੁਸੀਂ ਲੈ ਹੀ ਲੈਂਦੇ ਆ ਸਕਰੀਨਸ਼ਾਟ। ਬਾਕੀ ਜੋ ਚੀਜ਼ ਮੈਂ ਨਹੀਂ ਵੀ ਦਿਖਾਉਂਦੀ, ਤੁਹਾਨੂੰ ਚਾਹੀਦੀ ਹੁੰਦੀ ਨਾ, ਉਹਦੀ ਤੁਸੀਂ ਮੈਨੂੰ ਆਪ ਵੀ ਮੈਸੇਜ ਕਰਕੇ ਕਹਿ ਦਿਆ ਕਰੋ ਕਿ ਤੁਹਾਡੇ ਕੋਲ ਇਹ ਚੀਜ਼ ਹੈਗੀ ਆ। ਮੇਰੇ ਕੋਲ ਤਾਂ ਸਭ ਕੁਝ ਹੈਗਾ, ਹੈ ਨਾ ਭੈਣੋ, ਮੇਰੇ ਕੋਲ ਹੈ ਸਭ ਕੁਛ। ਹਾਂ, ਇਹਦਾ ਸਾਈਜ਼ ਠੀਕ ਹੈ। ਦੇਖੋ ਤੁਸੀਂ, ਸਾਢੇ ਚਾਰ ਸੌ ਰੁਪਏ ਦੇ ਵਿੱਚ ਕੋਈ ਮਾੜਾ ਨਹੀਂ। ਮੈਂ ਤਾਂ ਇਹ ਬੋਰ ਉਹ ਹੈ, ਇਹਨੂੰ ਤੁਸੀਂ ਮਾਈਕ੍ਰੋਵੇਵ ਦੇ ਵਿੱਚ ਵੀ ਨਾ, ਜੇ ਤੁਹਾਡੀ ਚਾਹ ਠੰਡੀ ਹੋ ਗਈ, ਤੁਸੀਂ ਕੱਪ ਮਾਈਕ੍ਰੋਵੇਵ ਦੇ ਵਿੱਚ ਰੱਖੋ ਔਰ ਚਾਹ ਗਰਮ। ਇਹ ਸਾਰੇ ਮਾਈਕ੍ਰੋਵੇਵ ਯੂਜ਼ ਹੋਣ ਵਾਲੇ ਬਰਤਨ ਉਹ ਹੈ, ਕਰੋਕਰੀ ਹੈ ਜੀ। ਤੇ ਡਿਜ਼ਾਈਨਿੰਗ ਦੇਖੋ ਤੁਸੀਂ ਕਿੰਨੀ ਪਿਆਰੀ ਹੈ। ਸਾ ਇੱਧਰ ਬਹੁਤ ਸੋਹਣੇ ਸੋਹਣੇ ਡਿਜ਼ਾਈਨ ਪਏ ਆ ਉੱਧਰ ਨਾਲੋਂ। ਤੇ ਆਹ ਦੇਖੋ ਗ੍ਰੇ ਹੈ। ਮੈਨੂੰ ਦੇਖੋ, ਮੈਂ ਤੁਸੀਂ ਨਾ ਮੇਰੀ ਬਹੁਤ ਜ਼ਿਆਦਾ ਸਪੋਰਟ ਕਰੋ, ਬਹੁਤ ਜ਼ਿਆਦਾ ਧੱਕਾ ਲਾ ਦਿਓ ਸਬਸਕ੍ਰਾਈਬਰਾਂ ਦੇ ਪਿੱਛੇ ਲਾ ਦਿਓ। ਪਤਾ ਹੈ, ਮੈਨੂੰ ਕੱਲ੍ਹ ਇੱਕ ਭੈਣ ਦਾ ਨਾ ਮੈਸੇਜ ਆਇਆ, ਉਹ ਵਿਚਾਰੀ ਕਹਿੰਦੀ ਮੇਰੇ 'ਚ ਨਾ ਕੁੱਟ-ਕੁੱਟ ਕੇ ਪ੍ਰਮਾਤਮਾ ਨੇ ਸ਼ੌਂਕ ਭਰਿਆ, ਕੁੱਟ-ਕੁੱਟ ਕੇ ਸ਼ੌਂਕ ਭਰਿਆ, ਪਰ ਨਾ ਕਹਿੰਦੀ ਵੀ ਮੈਂ ਨਾ ਮਤਲਬ ਕਿ ਬਹੁਤ ਮਿਡਲ ਕਲਾਸ ਚੋਂ ਆ, ਵੀ ਮੈਂ ਸਮਾਨ ਲੈ ਨਹੀਂ ਸਕਦੀ, ਪਰ ਸ਼ੌਂਕ ਇੰਨਾ ਜ਼ਿਆਦਾ ਹੈ। ਚਲੋ ਸ਼ੌਂਕ ਨੂੰ ਨਾ ਗਰੀਬੀ ਬਹੁਤ ਮਾਰਦੀ ਹੈ, ਬਹੁਤ ਜ਼ਿਆਦਾ ਮਾਰਦੀ ਹੈ, ਹੈ ਨਾ। ਆਪਾਂ ਵੀ ਇਹਨਾਂ ਹਾਲਾਤਾਂ ਚੋਂ ਨਿਕਲਦੇ ਹਾਂ, ਐਸੀ ਗੱਲ ਨਹੀਂ ਹੈਗੀ ਜੀ, ਨਿਕਲ ਵੀ ਰਹੇ ਹਾਂ, ਕੋਈ ਗੱਲ ਨਹੀਂ, ਪਰ ਚਲੋ ਹੱਸ ਕੇ ਨਿਕਲ ਰਹੇ ਹਾਂ, ਐਵੇਂ ਦੀ ਗੱਲ ਨਹੀਂ। ਪਰ ਮੈਨੂੰ ਨਾ, ਮੈਂ ਉਸ ਭੈਣ ਨੂੰ ਕਿਹਾ ਵੀ ਤੁਸੀਂ ਮੈਨੂੰ ਆਪਣਾ ਐਡਰੈਸ ਜ਼ਰੂਰ ਸੈਂਡ ਕਰਿਓ। ਜਦੋਂ ਮੇਰਾ YouTube channel ਚੜ੍ਹ ਗਿਆ, ਉਹਨਾਂ ਨੇ ਜਿਹੜੀਆਂ ਇੱਕ ਦੋ ਚੀਜ਼ਾਂ ਦਾ ਰੇਟ ਮੈਨੂੰ ਪੁੱਛਿਆ, ਉਹ ਚੀਜ਼ਾਂ ਸ਼ਾਇਦ ਮੈਂ ਨਾ ਮਿਲਦੀ ਹੈ ਮੇਰੇ ਕੋਲ ਤਾਂ ਚਾਹੇ ਤੁਸੀਂ ਅਗਲੇ ਸਾਲ ਵੀ ਲੈ ਲਓ, ਡਿਜ਼ਾਈਨਿੰਗ ਚੇਂਜ ਹੋ ਜਾਏਗੀ, ਕੁਆਲਿਟੀ ਸੇਮ ਮਿਲੇਗੀ, ਠੀਕ ਹੈ ਜੀ। ਤੇ ਮੈਂ ਉਹਨਾਂ ਨੂੰ ਜ਼ਰੂਰ ਭੇਜਾਂਗੀ। ਪਤਾ ਕਿਆ ਹੈ ਜੀ, ਕਈ ਵਾਰ ਇੱਕ ਨਾ ਢਿੱਡ ਨਾ ਜਦੋਂ ਕੋਈ ਐਵੇਂ ਦੀ ਗੱਲ ਕਰ ਦਿੰਦਾ, ਢਿੱਡ ਅੰਦਰ ਤੋਂ ਨਿਕਲਦਾ, ਹਾਏ ਮੇਰਾ ਤਾਂ ਵਾਕਿਆ ਨਿਕਲਦਾ, ਮੈਨੂੰ ਹਾਂ ਕਿਸੇ ਦਾ ਤਾਂ ਪਤਾ ਨਹੀਂ ਹੈਗਾ ਜੀ, ਮੇਰਾ ਤਾਂ ਨਿਕਲਦਾ। ਜੇ ਕੋਈ ਮੇਰੇ ਤੋਂ ਕੋਈ ਮੈਨੂੰ ਕਹਿ ਦੇਵੇ ਵੀ ਆਹ ਚੀਜ਼ ਹੈ, ਹੈ ਨਾ, ਤੇ ਬੜਾ ਦੁੱਖ ਜਿਹਾ ਲੱਗਦਾ। ਤੇ ਇਸੇ ਕਰਕੇ ਨਾ ਬੜਾ ਮੈਨੂੰ ਦੁੱਖ ਜਿਹਾ ਲੱਗਿਆ ਉਸ ਭੈਣ ਦਾ। ਮੈਂ ਕਿਹਾ ਕੋਈ ਗੱਲ ਨਹੀਂ, ਮੈਂ ਕਿਹਾ ਤੁਸੀਂ ਮੈਨੂੰ ਮੇਰਾ YouTube channel ਚੜ੍ਹਨਾ ਚਾਹੀਦਾ। ਬਹੁਤ ਹੀ ਜਿਹੀਆਂ ਭੈਣਾਂ ਦੀ ਆਉਂਦੀ ਆ ਕਾਲ, ਪਰ ਉਹਦੀ ਤਾਂ ਕੱਲ੍ਹ ਦਿਲ ਜੇ ਨੂੰ ਇਹ ਛੂ ਗਈ ਮੈਨੂੰ। ਮੈਂ ਕਿਹਾ ਕੋਈ ਗੱਲ ਨਹੀਂ, ਉਹਨਾਂ ਨੇ ਦੋ ਤਿੰਨ ਚੀਜ਼ਾਂ ਦਾ ਮੈਨੂੰ ਪੁੱਛਿਆ, ਉਹੀ ਦੋ ਤਿੰਨ ਚੀਜ਼ਾਂ ਕਿ ਨਾ ਮੈंने ਆਪਣੇ ਨਾ ਇਸ ਦਿਮਾਗ ਦੇ ਵਿੱਚ ਬਿਠਾ ਲਿਆ ਵੀ ਉਹਨਾਂ ਨੂੰ ਮੈਂ ਭੇਜਣੀਆਂ ਹੀ ਭੇਜਣੀਆਂ, ਹੰਡਰਡ ਪਰਸੈਂਟ ਭੇਜਣੀਆਂ। ਪਰ ਹੁਣ ਇਹਦੇ ਵਿੱਚ ਮੈਂ ਇਕੱਲੀ ਨਹੀਂ ਕੁਛ ਕਰ ਸਕਦੀ ਹੈਗੀ, ਬਿਲਕੁਲ ਵੀ ਨਹੀਂ ਇਕੱਲੀ ਕਰ ਸਕਦੀ। ਇਹਦੇ 'ਚ ਸਾਥ ਪਤਾ ਤੁਸੀਂ ਦੇਣਾ ਮੇਰਾ ਸਾਰਿਆਂ ਨੇ, ਇਹਦੇ ਵਿੱਚ ਤੁਸੀਂ ਮੇਰਾ ਸਾਥ ਦਿਓਗੇ ਤਾਂ ਮੈਂ ਆਪਣੇ ਆਪ ਹੀ ਮਤਲਬ ਕਿ ਉਹ ਕਰੂੰਗੀ, ਭੇਜੂੰਗੀ, ਫਟਾਫਟ ਭੇਜੂੰਗੀ, ਕਿਉਂ ਨਹੀਂ ਭੇਜੂੰਗੀ, ਠੀਕ ਹੈ ਨਾ ਜੀ, ਜ਼ਰੂਰ ਭੇਜਾਂਗੀ। ਚਲੋ ਜੀ, ਇੱਧਰ ਤੁਸੀਂ ਬੇਟਾ ਵੀ ਆਇਆ ਮੇਰੇ ਨਾਲ, ਸ਼ਰਮ ਗਿਆ।
ਬਹੁਤ ਪਿਆਰੀਆਂ ਚੀਜ਼ਾਂ। ਲਓ ਜੀ, ਇੱਧਰ ਆ ਗਏ ਚਮਚੇ। ਦੇਖੋ ਜੀ, ਮੈਂ ਆਹ ਵਾਲੀ ਚੀਜ਼ ਨਹੀਂ ਸੇਲ ਕਰਦੀ, ਆਹ ਵਾਲੀ ਨਹੀਂ ਕਰਦੀ, ਸਿਰਫ ਇਹ ਦੋ ਚੀਜ਼ਾਂ ਨਹੀਂ ਸੇਲ ਕਰਦੀ ਹੈਗੀ, ਕਿਉਂਕਿ ਇਸ ਚੀਜ਼ ਦਾ ਮੈਂ ਤੁਹਾਨੂੰ ਪੱਕਾ ਨਹੀਂ, ਮੈਂ ਤਾਂ ਜੀ ਉਹੀ ਸੁਜੈਸਟ ਤੁਹਾਨੂੰ ਦਵਾਂਗੀ ਵੀ ਤੁਸੀਂ ਆਹ ਵਾਲੀ ਚੀਜ਼ ਲਓ। ਤੁਸੀਂ ਜੇ ਲੈਣੀ ਆ ਸਿਰਫ ਆਹ ਲਓ। ਇਹ ਦੇਖੋ ਸਟੀਲ ਦਾ ਸਟੈਂਡ ਹੈ ਨਾ, ਸੌਰੀ, ਸਟੀਲ ਦੇ ਚਮਚ ਆ ਸਟੈਂਡ ਸਮੇਤ, ਠੀਕ ਹੈ। ਤੁਸੀਂ ਲੈਣੀ ਆ, ਤੁਸੀਂ ਚੀਜ਼ਾਂ ਆਹ ਲਓ। ਆਹ ਦੇਖੋ ਕਿੰਨੇ ਪਿਆਰੇ ਪਿਆਰੇ ਡਿਜ਼ਾਈਨ ਆ, ਇਹਨਾਂ ਦਾ ਕੋਈ ਕੁਛ ਨਹੀਂ ਖਰਾਬ ਹੋਏਗਾ, ਜਿਉਂ ਦੇ ਤਿਉਂ ਰਹਿਣਗੇ, ਠੀਕ ਹੈ ਜੀ। ਆਹ ਲਓ, ਨੀਚੇ ਪਏ ਆ, ਕੋਸਟਲੀ ਹੈ ਪਰ ਚੀਜ਼ ਹੈ ਜਿਹਨੂੰ ਕਹਿੰਦੇ ਆ ਵਾਕਈ ਕਿਚਨ, ਠੀਕ ਹੈ। ਕਿਚਨ ਦੇ ਵਿੱਚ ਵਾਕਈ ਜਿਹਨੂੰ ਕਹਿੰਦੇ ਆ ਡਾਈਨਿੰਗ ਟੇਬਲ, ਸਮਝ ਰਹੇ ਹੋ ਨਾ ਤੁਸੀਂ ਮੈਂ ਕਿਆ ਬੋਲ ਰਹੀ ਹਾਂ। ਤੇ ਆਹ ਲਓ ਜਿਹੜੀਆਂ ਪਈਆਂ ਖੁੱਲੇ ਚਮਚ, ਇਹਦਾ ਸਟੈਂਡ ਇੱਧਰ ਉੱਧਰ ਹੋਣਾ ਜਾਂ ਕੋਈ ਲੈ ਗਿਆ ਹੋਊਗਾ, ਇਸ ਤਰ੍ਹਾਂ ਹੀ ਲੂਜ ਪਿਆ। ਇਹਦੀ ਪ੍ਰਾਈਜ਼ ਹੈਗੀ ਆ ਜੀ ਪੂਰੀ ਨੈਟ ਚਾਰ ਹਜ਼ਾਰ ਰੁਪਈਆ, ਇਹ ਸਟੈਂਡ ਦੇ ਸਮੇਤ ਨਾ ਚਾਰ ਹਜ਼ਾਰ ਰੁਪਈਆ। ਵਿੱਚ ਇਹਦੇ ਚਾਕੂਆਂ, ਵਿੱਚੇ ਕਾਂਟਾ ਚਮਚ ਹੈ ਵੀਰੇ, ਵਿੱਚੇ ਬੜੇ ਛੋਟੇ ਨਾ ਬਹੁਤ ਸਾਈ ਜ਼ਿਆਦਾ ਇਹਦਾ ਚਾਰ ਹਜ਼ਾਰ ਰੁਪਈਆ ਪ੍ਰਾਈਜ਼ ਹੈ, ਪਰ ਚੀਜ਼ ਹੈ ਬਹੁਤ ਵਧੀਆ। ਤੇ ਇਹਦੇ ਵਿੱਚ ਨਾ ਆਹ ਦੇਖੋ ਜੀ ਅਲੱਗ-ਅਲੱਗ ਡਿਜ਼ਾਈਨ ਹੈ। ਬਾਕੀ ਮੈਨੂੰ ਜਿਹੜਾ ਜ਼ਿਆਦਾ ਜੱਚਦਾ ਹੁੰਦਾ ਨਾ, ਇੱਕ ਵਾਰੀ ਮੈਨੂੰ ਕੋਈ ਆਰਡਰ ਦੇ ਦੇਵੇ ਵੀ ਹਾਂ ਸਾਨੂੰ ਇਹ ਸਟੈਂਡ ਵਾਲਾ ਚਾਹੀਦਾ, ਫਿਰ ਮੈਂ ਆਪਣੀ ਮਰਜ਼ੀ ਤੇ ਭੇਜਦੀ ਹੁੰਦੀ ਆ। ਤੇ ਇੱਧਰ ਆ ਗਈਆਂ ਜੀ ਇਹੀ ਇਸ ਤਰ੍ਹਾਂ ਹੀ ਕੜਛੀਆਂ, ਠੀਕ ਹੈ ਜੀ। ਇਹ ਪਰ ਪਿੱਤਲ ਨਹੀਂ ਹੈਗਾ, ਇਹ ਇਹ ਪਿੱਤਲ ਨਹੀਂ ਹੈਗਾ। ਅਗਰ ਕਿਸੇ ਨੇ ਪਿੱਤਲ ਦਾ ਮੰਗਵਾਉਣਾ ਉਹਦਾ ਤੁਸੀਂ ਮੈਨੂੰ ਅਲੱਗ ਤੇ ਕਰੋ, ਪਰ ਇਸ ਨੂੰ ਇਗਨੋਰ ਕਰਿਓ, ਇਹ ਪਿੱਤਲ ਨਹੀਂ। ਅਗਰ ਕਿਸੇ ਨੇ ਪਿੱਤਲ ਦਾ ਮੰਗਵਾਉਣਾ ਤਾਂ ਉਹ ਫਿਰ ਆਪਣੇ ਦੂਜੀ ਸਿਟੀ ਹੈ, ਉੱਥੋਂ ਲੈ ਕੇ ਆਉਂਦੇ ਹਾਂ ਪਿੱਤਲ ਦਾ ਏ ਟੂ ਜ਼ੈਡ ਸਾਰਾ ਸਮਾਨ, ਉਹ ਉੱਥੋਂ ਆਪਾਂ ਪਿਓਰ ਪਿੱਤਲ ਭੇਜਾਂਗੇ, ਇੱਥੋਂ ਨਹੀਂ। ਆਹ ਚਾਹ ਪਾਉਣੀ ਆ ਜੀ, ਕਿਸੇ ਨੇ ਮੰਗਵਾਉਣੀ ਆ ਚਾਹ ਪਾਉਣੀ ਆ, ਚਾਹ ਪਾਉਣੀ ਤੱਕ ਮੈਂ ਵੀ ਲੈਣੀ ਆ। ਮੇਰੀ ਚਾਹ ਪਾਉਣੀ ਨਾ ਕਾਲੀ ਪੈ ਗਈ ਹੈ, ਤਾਂ ਮੈਂ ਸੋਚ ਰਹੀ ਸੀ ਉਹਨੂੰ ਗੇਰ ਦੂੰਗੀ, ਇੰਨੀ ਵਧੀਆ ਮਾਂਜਦੀ ਆ ਫਿਰ ਵੀ ਕਾਲੀ ਪੈ ਗਈ, ਪਤਾ ਨਹੀਂ ਕਿਉਂ।
ਚਲੋ ਚਾਹ ਪਾਣੀ ਲੈਣੀ ਆ।
ਹੈ। ਇੱਧਰ ਆ ਗਏ ਜੀ ਹੋਟ ਕੇਸ, ਸਟੀਲ ਦੇ ਹੋਟ ਕੇਸ ਆ ਗਏ।
ਲੈਣੀ ਆ ਚਾਹ ਪਾਣੀ ਰੱਖੋ ਚਾਹ ਪਾਣੀ।
ਓਕੇ ਜੀ, ਇਹ ਸਾਰੇ ਹੋਟ ਕੇਸ ਹੈ। ਨਹੀਂ ਨਹੀਂ, ਚਾਹ ਹਜੇ ਨਹੀਂ ਲੈਣੀ ਬੇਟੇ, ਹਜੇ ਮੇਰਾ ਬਜਟ ਨਹੀਂ ਹੈਗਾ, ਫਿਰ ਲਵਾਂਗੀ।
ਹਜੇ ਹੁਣ ਛੁੱਟੀ ਕਰਾਂਗੇ।
ਹੂੰ ਹੂੰ ਆ ਬੜੀ, ਹਾਂ ਬੜੀ ਤਾਂ ਠੀਕ ਹੈ, ਜਿਵੇਂ ਘੀ ਘੂ ਭੁੰਨਣਾ ਹੋਵੇ ਬੜੀ ਵਧੀਆ ਹੈ ਨਾ। ਤੇ ਲੋ ਜੀ, ਇਹ ਆ ਗਈ ਜੀ ਆਪਣੇ ਕੋਲ ਹੋਟ ਕੇਸ, ਠੀਕ ਹੈ। ਇਹਦੇ 'ਚ ਸਾਰੇ ਸਾਈਜ਼ ਤੁਹਾਨੂੰ ਮਿਲਣਗੇ ਹੋਟ ਕੇਸ ਦੇ ਵਿੱਚ। ਇਹਦੇ ਵਿੱਚ ਤੁਸੀਂ ਗਰਮ ਉਬਲਦੀ ਸਬਜ਼ੀ ਪਾਓ, ਬਹੁਤ ਘੰਟਿਆਂ ਤੱਕ ਇਹਦੇ 'ਚ ਸਬਜ਼ੀ ਗਰਮ ਰਹੇਗੀ। ਇਹਦੇ ਵਿੱਚ ਤੁਸੀਂ ਰੋਟੀ ਬਣਾ ਕੇ ਰੱਖੋ, ਸਾਈਜ਼ ਵੱਡਾ ਮਿਲੇਗਾ ਰੋਟੀ ਦਾ, ਤਾਂ ਇਹ ਤਾਂ ਸਬਜ਼ੀ ਵਾਲਾ ਸਾਈਜ਼ ਦਿਖਾ ਰਹੀ ਹਾਂ ਤੁਹਾਨੂੰ। ਤੇ ਉਹਦੇ ਵਿੱਚ ਤੁਹਾਡੀ ਰੋਟੀ ਵੀ ਐਨ ਪੂਰੀ ਨਰਮ ਰਹੇਗੀ, ਰੋਟੀ ਸੁੱਕ ਸੁੱਕੇਗੀ ਨਹੀਂ, ਬਿਲਕੁਲ ਵੀ ਆਕੜੇਗੀ ਨਹੀਂ, ਤੇ ਰੋਟੀ ਨਰਮ ਰਹੇਗੀ, ਗਰਮ ਰਹੇਗੀ। ਤੇ ਉਹ ਇਹ ਇਹ ਮਤਲਬ ਕਿ ਰੋਟੀ ਵਾਲਾ ਵੀ ਇਹੀ ਹੈ ਤੇ ਸਬਜ਼ੀ ਵਾਲਾ ਵੀ ਇਹੀ ਹੈ, ਸਿਰਫ ਸਾਈਜ਼ ਦੇ ਸਾਈਜ਼ ਦਾ ਫਰਕ ਪਏਗਾ। ਰੋਟੀ ਵਾਲਾ ਆਪਾਂ ਥੋੜਾ ਵੱਡਾ ਲੈਂਗੇ ਤੇ ਸਬਜ਼ੀਆਂ ਦੇ ਆਪਾਂ ਥੋੜੇ, ਮਤਲਬ ਕਿ ਤੁਸੀਂ ਆਪਣਾ ਹਿਸਾਬ ਦੇਖਣਾ, ਮੈਂ ਤਾਂ ਤੁਹਾਨੂੰ ਦੱਸਤਾ, ਠੀਕ ਹੈ ਜੀ, ਵੀ ਤੁਸੀਂ ਕਿਹੜੇ ਕਿਹੜੇ ਸਾਈਜ਼ ਦੇ ਲੈਣੇ ਹੈ, ਤੁਸੀਂ ਮੈਨੂੰ ਦੱਸੋਗੇ, ਬਾਕੀ ਫਿਰ ਮੈਂ ਤੁਹਾਨੂੰ ਉਹ ਕਰਾਂਗੀ। ਤੇ ਲੋ ਜੀ, ਹੁਣ ਇੱਧਰ ਆ ਗਿਆ ਉੱਪਰ ਦੇ ਢੱਕਣ ਵਾਲਾ ਕੂਕਰ।
ਲਓ ਜੀ, ਹੁਣ ਆ ਗਈ ਵਾਰੀ ਬਹੁਤ ਹੀ ਲੇਟੈਸਟ ਕੂਕਰ ਦੀ, ਵਿਨੋਦ ਦੇ ਵਿੱਚ Platina ਦਾ, ਬਹੁਤ ਹੀ ਪਿਆਰਾ ਉੱਪਰ ਦੇ ਢੱਕਣ ਵਾਲਾ। ਇਹ ਮੇਰੇ ਕੋਲ ਵੀ ਹੈਗਾ, ਦੀਦੀ ਘਰ ਪਿਆ। ਠੀਕ ਹੈ ਜੀ, ਤੇ ਬਹੁਤ ਹੀ ਸੋਹਣਾ ਕੂਕਰ ਹੈ। ਇਹਦੀ ਬਹੁਤ ਜ਼ਿਆਦਾ ਡਿਮਾਂਡ ਆ ਰਹੀ ਹੈ, ਬਹੁਤ ਜ਼ਿਆਦਾ। ਪਹਿਲਾਂ ਆਪਾਂ ਨੇ ਇਹਦਾ ਸੇਮ ਕੂਕਰ ਆਪਾਂ ਨੇ ਇਟਲੀ ਦੇ ਵਿੱਚ ਭੇਜਿਆ ਸੀ ਦੀਦੀ ਨੂੰ ਸੱਤ ਲੀਟਰ ਦਾ, ਤੇ ਉਹਨਾਂ ਨੇ ਬਹੁਤ ਜ਼ਿਆਦਾ ਲਾਈਕ ਕਰਿਆ, ਬਹੁਤ ਜ਼ਿਆਦਾ। ਅੱਛਾ ਭਈਆ, ਇੱਕ ਨਾ ਮੈਨੂੰ ਕੂਕਰ ਦੀ ਪੂਰੀ ਐਕਸੈਸਰੀ ਚਾਹੀਦੀ ਹੈ, ਮਿਲ ਜੇਗੀ? ਠੀਕ ਹੈ ਜੀ। ਤੇ ਇਹ ਦੇਖੋ ਜੀ, ਇਹਦੇ 'ਚ ਤੁਹਾਨੂੰ ਮੈਂ ਸਾਈਜ਼ ਦੱਸਦੀ ਹਾਂ ਕਿਹੜੇ ਕਿਹੜੇ ਮਿਲਣਗੇ, ਵਿਦ ਪ੍ਰਾਈਸ ਦੱਸਾਂਗੇ ਸਾਰੇ ਸਾਈਜ਼। ਜਦੋਂ ਪਰ ਤੁਸੀਂ ਪੁੱਛੋਗੇ ਉਸੇ ਟਾਈਮ ਦੱਸਾਂਗੀ ਮੈਂ ਇਹਦਾ ਪ੍ਰਾਈਜ਼। ਇਸ ਟਾਈਮ ਮੈਂ ਦੱਸਾਂਗੀ ਕਿਉਂਕਿ ਮੈਂ ਵੀ ਫਿਰ ਭੁੱਲ ਜਾਂਦੀ ਹਾਂ। ਮੈਂ ਫਿਰ ਉਦੋਂ ਹੀ ਦੱਸਾਂਗੀ, ਉਦੋਂ ਮੈਂ ਸਾਰੇ ਬਿੱਲ ਦੇ ਆਪਣੇ ਨਾ ਕਾਪੀ ਦੇ ਉੱਪਰ ਲਿਖ ਕੇ ਲੈ ਜਾਵਾਂਗੀ ਵੀ ਆਹ ਇੰਨੇ ਦਾ, ਇੰਨੇ ਦਾ। ਇਹਦਾ ਪ੍ਰਾਈਜ਼ ਹੈਗਾ ਜੀ ਪੂਰਾ ਨੈਟ ਪੰਤਾਲੀ ਸੌ ਰੁਪਏ। ਪੰਤਾਲੀ ਸੌ ਰੁਪਏ ਤੋਂ ਨਾ ਇੱਕ ਰੁਪਿਆ ਮੈਂ ਵੱਧ ਦਊਂਗੀ, ਨਾ ਇੱਕ ਰੁਪਿਆ ਮੈਂ ਇਸ ਚੋਂ ਲੈਸ ਕਰੂੰਗੀ। ਠੀਕ ਹੈ ਜੀ, ਆਪਣਾ ਹੰਡਰਡ ਹੰਡਰਡ ਰੁਪਈਆ ਆਪਣੇ ਕੱਢ ਕੇ ਤੇ ਬਾਕੀ ਉਹ ਆ, ਪਰ ਚੀਜ਼ ਵਿਨੋਦ ਦੇ ਵਿੱਚ ਆ, ਟ੍ਰਿਪਲ ਲੇਅਰ, ਠੀਕ, ਟਰਾਈ ਪਲਾਈ ਦੇ ਵਿੱਚ ਬਹੁਤ ਹੀ ਵਧੀਆ ਚੀਜ਼ ਹੈ। ਡਿਜ਼ਾਈਨਿੰਗ ਵੀ ਬਹੁਤ ਪਿਆਰੀ ਹੈ ਤੇ ਜਿਹੜੀ ਇਹਦੀ ਮੇਨ ਖਾਸੀਅਤ ਇਹਦੀ ਰਬੜ ਹੈ ਨਾ ਜਿਹੜੀ, ਇਹ ਬਹੁਤ ਮੋਟੀ ਹੁੰਦੀ ਹੈ ਬਲੂ ਕਲਰ ਦੀ। ਇਹਦੇ 'ਚ ਜਿਹੜੇ ਤਾਂ ਆਪਾਂ ਫੋਰਨ ਭੇਜਦੇ ਹਾਂ, ਉਹਦੇ 'ਚ ਆਪਾਂ ਰਬੜ ਵੀ ਐਕਸਟਰਾ ਮੈਂ ਪਵਾ ਦਿੰਦੀ ਹੁੰਦੀ ਹਾਂ। ਠੀਕ ਹੈ ਜੀ, ਬਾਕੀ ਸਿੰਗਲ ਸਿੰਗਲ ਚੀਜ਼ ਆਉਂਦੀ ਹੈ ਸਾਰੀ, ਬਾਕੀ ਰਬੜ ਮੈਂ ਜ਼ਰੂਰ ਐਕਸਟਰਾ ਪਵਾ ਦਿੰਦੀ ਹੁੰਦੀ ਹਾਂ। ਠੀਕ ਹੈ, ਕੋਈ ਪੰਜ ਸੱਤ ਰੁਪਏ ਵਾਲੀ ਕੋਈ ਗੱਲ ਨਹੀਂ। ਤੇ ਇਹਦੇ 'ਚ ਡੇਢ ਲੀਟਰ ਮਿਲੇਗਾ, ਦੋ ਲੀਟਰ ਮਿਲੇਗਾ, ਤਿੰਨ ਲੀਟਰ ਮਿਲੇਗਾ, ਪੰਜ ਲੀਟਰ ਮਿਲੇਗਾ, ਸੱਤ ਲੀਟਰ ਮਿਲੇਗਾ, ਸੱਤ ਤੋਂ ਉੱਪਰ ਨਹੀਂ ਮਿਲੇਗਾ। ਡੇਢ ਲੀਟਰ, ਵੀਡੀਓ ਨੂੰ ਸਕਿਪ ਨਾ ਕਰਿਓ, ਸੁਣਦੇ ਜਾਓ ਚੰਗੀ ਤਰ੍ਹਾਂ। ਡੇਢ ਲੀਟਰ, ਦੋ ਲੀਟਰ, ਤਿੰਨ ਲੀਟਰ, ਪੰਜ ਲੀਟਰ, ਸੱਤ ਲੀਟਰ ਸਾਰੇ ਦੇ ਮਿਲਣਗੇ। ਪੰਜ ਲੀਟਰ ਦਾ ਮੈਂ ਤੁਹਾਨੂੰ ਪ੍ਰਾਈਸ ਦੱਸਤਾ ਪੰਤਾਲੀ ਸੌ ਰੁਪਈਆ। ਬਾਕੀ ਜਿਹੜੇ ਇਸ ਤੋਂ ਛੋਟੇ ਸਾਈਜ਼ ਆ, ਉਹਨਾਂ ਦੇ ਸਾਈਜ਼ ਮੈਂ ਲਿਖ ਕੇ ਲੈ ਜੂੰਗੀ। ਉਹਨਾਂ ਦੇ ਸਾਈਜ਼ ਮੈਂ ਤੁਹਾਨੂੰ ਉਦੋਂ ਦੱਸੂੰਗੀ ਪੜ੍ਹ ਪੜ੍ਹ ਕੇ ਵੀ ਇਹ ਇਹ ਤੁਹਾਨੂੰ ਇਸ ਸਾਈਜ਼ 'ਚ ਪਏਗਾ। ਤੇ ਇੱਕ ਵਾਰੀ ਇਹਦੀ ਨਾ ਮੈਂ ਉੱਪਰ ਨੂੰ ਘੁਮਾ ਲੈਂਦੀ ਆ, ਸਾਈਜ਼ ਸਾਰੇ ਨਾ ਉਹ ਲੱਗੇ ਹੋਏ ਆ। ਇਹ ਆਹ ਦੇਖੋ ਜੀ, ਜਿੱਥੇ ਮੇਰੀ ਬਿਲਕੁਲ ਸਿੱਧੀ ਉਂਗਲੀ ਜਾ ਰਹੀ ਆ, ਆਹ ਲੱਗੇ ਹੋਏ ਆ ਸਾਈਜ਼ ਸਾਰੇ। ਇਹ ਉੱਪਰ ਉੱਪਰ ਦੇ ਢੱਕਣ ਵਾਲੇ ਥੋੜਾ ਸਮਝਿਓ, ਇਹ ਤਾਂ ਉਹ ਆ ਜਿਹੜੇ ਆਪਣੇ ਵਿੱਚ ਵਾਲੇ ਢੱਕਣ ਦੇ ਆ। ਇਹ ਡੇਢ ਲੀਟਰ, ਦੋ ਲੀਟਰ, ਤਿੰਨ ਲੀਟਰ, ਪੰਜ ਲੀਟਰ, ਸੱਤ ਲੀਟਰ, ਸਾਰਿਆਂ ਦੇ ਪ੍ਰਾਈਜ਼ ਅਲੱਗ-ਅਲੱਗ ਆ। ਇੱਧਰ ਦੁੱਧ ਦੇ ਪਤੀਲੇ ਆ ਗਏ, ਕੜਾਈਆਂ ਆ ਗਈਆਂ, ਹਰ ਸਾਈਜ਼ ਅਠਾਰਾਂ ਸੈਂਟੀਮੀਟਰ ਤੋਂ ਲੈ ਕੇ ਲਾਸਟ ਕਿੰਨਾ ਸੈਂਟੀਮੀਟਰ ਵੀ ਹੈ ਕੜਾਹੀ ਦਾ, ਡੀਪ ਦਾ?
ਚਾਲੀ, ਅਠਾਰਾਂ ਸੈਂਟੀਮੀਟਰ ਤੋਂ ਲੈ ਕੇ ਚਾਲੀ ਸੈਂਟੀਮੀਟਰ ਤੱਕ ਆ। ਪਹਿਲਾਂ ਮੈਂ ਸਗੋਂ ਛਿਆਲੀ ਸੈਂਟੀਮੀਟਰ ਬੋਲਤਾ ਸੀ, ਚਲੋ ਕਈ ਵਾਰ ਧਿਆਨ ਜਿਹਾ ਨਹੀਂ ਰਹਿੰਦਾ ਹੈਗਾ। ਬਾਕੀ ਇੱਕ ਇਹ ਵਾਲੇ ਕੁੰਡਿਆਂ ਵਾਲੇ ਆਉਂਦੇ ਆ, ਇਹ ਵਾਲੀ ਇਹ ਵਾਲੇ ਵੀ ਬਹੁਤ ਪਿਆਰੇ ਹੁੰਦੇ ਆ ਖੀਰ ਖੂਰ ਬਣਾਉਣ ਵਾਸਤੇ। ਇਹ ਵੀ ਕੁੰਡੇ ਬਿਲਕੁਲ ਗਰਮ ਨਹੀਂ ਹੁੰਦੇ ਹੈਗੇ, ਇਹ ਵੀ ਬਹੁਤ ਹੀ ਪਿਆਰੀ ਚੀਜ਼ ਹੈ। ਆਪਾਂ ਤੱਕ ਮੇਰੇ ਕੋਲ ਹੈਗਾ, ਮੈਂ ਇਹਦੇ 'ਚ ਹਮੇਸ਼ਾ ਖੀਰ ਹੀ ਬਣਾਉਂਦੀ ਹੁੰਦੀ ਹਾਂ। ਬਹੁਤ ਪਿਆਰੀ, ਬਹੁਤ ਹੀ ਨਾ ਨੀਚੇ ਲੱਗਦੀ ਆ। ਮੈਂ ਨਾ ਤਕਰੀਬਨ ਥੋੜ੍ਹਾ ਜਿਹਾ ਸਲੋ ਕਰਕੇ ਰੱਖ ਦਿੰਦੀ ਹਾਂ, ਆਪਣੇ ਆਪ ਹੀ ਰਿੱਝੀ ਜਾਂਦੀ ਹੈ, ਰਿੱਝੀ ਜਾਂਦੀ ਹੈ। ਇੱਕ ਦਿਨ ਵੀ ਮੇਰੀ ਖੀਰ ਨੀਚੇ ਨਹੀਂ ਲੱਗੀ ਹੈਗੀ। ਆਹ ਚੀਜ਼ ਹੈਗੀ ਹੈ ਜੀ ਤੇਲ, ਸਰ ਸਰੋਂ ਦਾ ਤੇਲ, ਜਿਵੇਂ ਆਪਾਂ ਕਿਚਨ ਦੇ ਵਿੱਚ ਪਾ ਕੇ ਇਹਦੇ ਵਿੱਚ ਨਾ ਰੱਖਦੇ ਹਾਂ, ਵੀ ਜੇ ਡੋਲੂ ਡੂਲੂ ਚ ਪਾ ਕੇ ਰੱਖਦੇ ਹਾਂ, ਹੋਰ ਕਿਤੇ ਖਿੰਡਦਾ। ਤੇ ਬਾਕੀ ਇੱਕ ਵੀ ਆ ਇੱਧਰ ਆਣਾ। ਲੋ ਜੀ, ਇੱਕ ਭੈਣ ਦੇ ਆਪਾਂ ਨੂੰ ਨੌਨ ਸਟਿਕ ਤਵਿਆਂ ਦੀ ਵੀ ਆਈ ਆ ਡਿਮਾਂਡ, ਉਹਨਾਂ ਨੇ ਤਵੇ ਮੰਗਾਣੇ ਆ, ਹੋਟ ਕੇਸ, ਕੁੱਕਰ, ਬਹੁਤ ਸਾਰਾ ਸਮਾਨ ਕਿਚਨ ਦਾ। ਤੇ ਆਹ ਹੈਗਾ ਜੀ ਸਭ ਤੋਂ ਵਿਨੋਦ ਦਾ ਨੌਨ ਸਟਿਕ ਤਵਾ, ਇਹਦਾ ਪ੍ਰਾਈਜ਼ ਹੈਗਾ ਜੀ ਪੰਦਰਾਂ ਸੌ ਰੁਪਈਆ। ਨੌਨ ਸਟਿਕ ਤਵਾ ਵਿਨੋਦ ਦਾ ਪੰਦਰਾਂ ਸੌ ਰੁਪਈਆ ਪ੍ਰਾਈਜ਼ ਆ। ਬਹੁਤ ਹੀ ਵਧੀਆ, ਇਹਦੇ ਉੱਪਰ ਤੁਸੀਂ ਜਿਹੜੀ ਮਰਜ਼ੀ, ਜਿਵੇਂ ਕਿ ਤੁਸੀਂ ਰੋਟੀ ਬਹੁਤ ਹੀ ਵਧੀਆ ਬਣਦੀ ਹੈ। ਫਿਰ ਇਹਦੇ ਉੱਪਰ ਆਪਾਂ ਨੇ ਚਿੱਲਾ ਬਣਾਉਣਾ, ਉਹ ਵੀ ਬਹੁਤ ਵਧੀਆ ਬਣਦਾ। ਅਤੇ ਹੋਰ ਮਤਲਬ ਕਿ ਕਾਫੀ ਕੁਛ ਡੋਸਾ ਡੂਸਾ ਵੀ ਬਣਾ ਸਕਦੇ, ਬਹੁਤ ਵਧੀਆ ਬਣਦਾ ਇਹਦੇ ਉੱਪਰ। ਆਪਾਂ ਤਾਂ ਬਣਾ ਲੈਂਦੇ ਹਾਂ, ਮੇਰਾ ਤਾਂ ਵਧੀਆ ਬਣਦਾ। ਕਦੀ ਕਦੀ ਆਪਾਂ ਕਦੀ ਉਤਾਰ ਲੈਂਦੇ ਹਾਂ, ਫਿਰ ਅੱਛਾ ਬਣਦਾ। ਅਤੇ ਇਹਦਾ ਪ੍ਰਾਈਜ਼ ਪੰਦਰਾਂ ਸੌ ਰੁਪਈਆ, ਨੋਨ ਸਟਿਕ ਤਵਾ। ਬਾਕੀ ਕੁੱਕਰ ਮੈਨੂੰ ਬਹੁਤ ਜ਼ਿਆਦਾ ਪਸੰਦ ਹੈ। ਇੱਥੋਂ ਤਾਂ ਇਹਦੀ ਇੰਨੀ ਕੁ ਜ਼ਿਆਦਾ ਡੈਕੋਰੇਸ਼ਨ ਆ ਨਾ, ਇੱਥੋਂ ਤਾਂ ਇੰਨੀ ਵਧੀਆ। ਏਸੀ ਚੀਜ਼ ਨੇ ਨਾ ਸਾਡੀ ਕਿਚਨ 'ਚ ਚਾਰ ਚੰਦ ਲਾਏ ਹੋਏ ਆ ਇਹਦੀ। ਆਹ ਜਿਹੜੀ ਆਹ ਚੀਜ਼ ਹੈ, ਕਹਿੰਦੇ ਨਹੀਂ ਹੈਗੇ ਇੱਕ ਵਿਆਹ ਦੇ ਵਿੱਚ ਇੱਕ ਦੁਲਹਨ ਕਿੰਨੀ ਪਿਆਰੀ ਲੱਗਦੀ ਹੈ, ਤਾਂ ਉਹ ਪੂਰੇ ਵਿਆਹ ਨੂੰ ਸਜਾਉਂਦੀ ਹੈ, ਹੈ ਨਾ, ਉਹਦੇ ਕਰਕੇ ਆਪਾਂ ਵਿਆਹ 'ਚ ਜਾਂਦੇ ਹਾਂ। ਇਸੇ ਕਰਕੇ ਕਿਚਨ ਦੀ ਜਿਹੜੀ ਸਜਾਵਟ ਹੈ ਨਾ, ਉਹ ਆਹ ਵਾਲਾ ਕੁੱਕਰ ਕਰਦਾ। ਇੰਨਾ ਪਿਆਰਾ, ਇੰਨਾ ਵਧੀਆ ਲੱਗਦਾ, ਬਹੁਤ ਵਧੀਆ। ਜਿਨ੍ਹਾਂ ਜਿਨ੍ਹਾਂ ਨੇ ਨਵੇਂ ਸਿਰੇ ਲੈਣੇ ਆ ਤਾਂ ਉਹ ਸੇਮ ਇਹਦੇ ਨਾਲ ਦੇ ਹੀ ਲੈ ਲਿਓ, ਠੀਕ ਹੈ ਜੀ। ਇੱਧਰ ਪਏ ਆ ਹੋਟ ਕੇਸ। ਇਹ ਆਈ ਹੈ ਜੀ ਆਪਾਂ ਨੂੰ ਇਸ ਚੀਜ਼ ਦੀ ਡਿਮਾਂਡ, ਜੋ ਮਤਲਬ ਕਿ ਢਾਬਿਆਂ ਤੇ, ਖੋਖਿਆਂ ਤੇ ਚਾਹ ਪੀ ਜਾਂਦੀ ਹੈ। ਇਹ ਵਾਲੀ ਗਲਾਸੀ ਹੈ ਜਿਹੜੀ ਅੱਜ ਤੋਂ ਕਿਤੇ ਸੌ ਵਰੇ, ਪੰਜਾਹ ਵਰੇ ਪਹਿਲਾਂ ਦਾ ਗਲਾਸ ਹੁੰਦਾ ਸੀ, ਨੀਚੇ ਤੋਂ ਟਾਈਟ, ਉੱਪਰ ਤੋਂ ਲੂਜ਼, ਇਹ ਤੇ ਐਵੇਂ ਵਿੱਚ ਐਵੇਂ ਡਿਜ਼ਾਈਨਿੰਗ ਜੀ। ਇਹ ਆਪਾਂ ਨੂੰ ਨਾ ਬਾਰਾਂ ਪੀਸ ਇੱਕ ਦੀਦੀ ਨੇ ਮੰਗਵਾਏ ਆਪਣੇ ਤੋਂ। ਇਹਦੀ ਜ਼ਿਆਦਾ ਡਿਮਾਂਡ, ਇਹਦੀ ਵੀ ਡਿਮਾਂਡ ਆਈ ਹੈ। ਇਹ ਆਪਾਂ ਨੂੰ ਸੇਮ ਚੀਜ਼ ਮਿਲ ਗਈ ਜਿੱਦਾਂ ਦੀ ਉਹ ਮੰਗ ਰਹੇ ਆ, ਤੇ ਉਹਨਾਂ ਨੂੰ ਭੇਜਣੀ ਆਪਾਂ ਨੇ, ਠੀਕ ਹੈ ਜੀ। ਬਹੁਤ ਪਿਆਰੀ ਚੀਜ਼ ਹੈ।